ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਅਸੀਂ ਕਾਵਿ ਸੁਮੇਲ ਕਿਤਾਬ ਦੇ ਵਿੱਚੋਂ ਪਹਿਲਾ ਕਵੀ ਭਾਈ ਵੀਰ ਸਾਹਿਬ ਸਿੰਘ ਜੀ ਨੂੰ ਪੜ੍ਹ ਚੁੱਕੇ ਹਾਂ ਤੇ ਅੱਜ ਅਸੀਂ ਦੂਸਰਾ ਕਵੀ ਧਨੀ ਰਾਮ ਚਾਤ੍ਰਿਕ ਜੀ ਪੜ੍ਹਨ ਜਾ ਰਹੇ ਹਾਂ। ਕਾਵਿ ਸੁਮੇਲ ਕਵਿਤਾ ਪੁਸਤਕ ਦੇ ਵਿੱਚ ਧਨੀ ਰਾਮ ਚਾਤ੍ਰਿਕ ਜੀ ਦੀ ਨੇ ਸੂਫੀਆਨਾ ਰੰਗ ਦੀਆਂ ਕਵਿਤਾਵਾਂ ਦੀ ਰਚਨਾ ਕੀਤੀ ਹੈ। ਸੋ ਪਹਿਲੀ ਰਚਨਾ ਚਰਖਾ। ਚਰਖੇ ਦੇ ਵਿੱਚ ਧਨੀ ਰਾਮ ਚਾਤ੍ਰਿਕ ਜੀ ਨੇ ਚਰਖੇ ਤੋਂ ਨੈਤਿਕ ਗੁਣਾਂ ਦੀ ਸਿੱਖਿਆ ਦੇ ਬਾਰੇ ਗੱਲ ਕਰ ਰਹੇ ਨੇ ਕਿ ਜਿਵੇਂ ਮਨੁੱਖ ਨੂੰ ਚਰਖੇ ਦੇ ਵਾਂਗ ਸੰਜਮ ਦੇ ਵਿੱਚ ਅਤੇ ਹੁਕਮ ਦੇ ਵਿੱਚ ਰਹਿਣਾ ਚਾਹੀਦਾ, ਇਸੇ ਤਰ੍ਹਾਂ ਉਹਨਾਂ ਨੇ ਚਰਖੇ ਦੇ ਵੱਖ-ਵੱਖ ਅੰਗਾਂ ਦਾ ਨਾਂ ਲੈ ਕੇ ਚਰਖੇ ਨੂੰ ਇਹਨਾਂ ਤੱਕ ਹੀ ਸੀਮਤ ਦਰਸਾਇਆ ਹੈ। ਸੋ ਮਨੁੱਖ ਨੂੰ, ਵਿਅਕਤੀ ਨੂੰ ਆਪਣੀ ਲੰਮੀ ਮੰਜ਼ਿਲ ਨੂੰ ਉੱਚੀ ਨਜ਼ਰ ਰੱਖ ਕੇ ਤੈਅ ਕਰਨ ਲਈ ਧਨੀ ਰਾਮ ਚਾਤ੍ਰਿਕ ਜੀ ਪ੍ਰੇਰਿਤ ਕਰਦੇ ਨੇ। ਧਨੀ ਰਾਮ ਚਾਤ੍ਰਿਕ ਜੀ ਦੀ ਪਹਿਲੀ ਕਵਿਤਾ ਨੂੰ ਆਪਾਂ ਪੜ੍ਹਦੇ ਹਾਂ, ਚਰਖਾ। ਚਰਖਿਆ ਤੂੰ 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 ਪੁਕਾਰ ਟੇਕ, ਕੰਮ ਹੈ ਤੇਰਾ ਤੂੰ ਤੂੰ ਕਹਿਣਾ। ਕਿਸਮਤ ਤੇਰੀ ਘੁੰਮਦਿਆਂ ਰਹਿਣਾ, ਸੰਜਮ ਦੇ ਵਿੱਚ ਉੱਠਣਾ ਬਹਿਣਾ, ਹੁਕਮਾਂ ਦੇ ਅਨੁਸਾਰ ਚਰਖਿਆ ਤੂੰ ਤੂੰ ਤੂੰ। ਸੋ ਪਹਿਲੀ ਲਾਈਨ ਦੇ ਵਿੱਚ ਭਾਈ ਸਾਹਿਬ ਜੀ ਕਹਿੰਦੇ ਨੇ, ਚਰਖਿਆ ਤੂੰ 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 ਪੁਕਾਰ ਟੇਕ ਆਸਰਾ, ਕੰਮ ਹੈ ਤੇਰਾ ਤੂੰ ਤੂੰ ਕਹਿਣਾ। ਕਿ ਤੇਰਾ ਕੰਮ ਹੈ ਤੂੰ ਤੂੰ ਕਹਿਣਾ, ਟੇਕ ਆਸਰਾ ਉਸ ਪਰਮਾਤਮਾ ਦਾ। ਤੇਰਾ ਕੰਮ ਕੀ ਹੈ ਕਿ ਹਉਮੈ ਨੂੰ ਛੱਡ ਕੇ ਤੂੰ ਤੂੰ ਕਹਿਣਾ, ਭਾਵ ਰੱਬ ਦੀ, ਪਰਮਾਤਮਾ ਦੀ ਹੋਂਦ ਨੂੰ ਕੀ ਕਰਨਾ? ਸਵੀਕਾਰ ਕਰਨਾ। ਕਿਸਮਤ ਤੇਰੀ ਘੁੰਮਦਿਆਂ ਰਹਿਣਾ, ਕਿ ਤੇਰੀ ਕਿਸਮਤ ਕੀ ਹੈ ਕਿ ਹਮੇਸ਼ਾ ਚੱਲਦੇ ਹੀ ਰਹਿਣਾ। ਸੰਜਮ ਦੇ ਵਿੱਚ ਉੱਠਣਾ ਬਹਿਣਾ, ਕਿ ਤੈਨੂੰ ਸੰਜਮ ਦੇ ਵਿੱਚ ਉੱਠਣਾ ਬਹਿਣਾ। ਹੁਕਮਾਂ ਦੇ ਅਨੁਸਾਰ ਚਰਖਿਆ ਤੂੰ ਤੂੰ ਤੂੰ, ਕਿ ਸੰਜਮ ਦੇ ਵਿੱਚ ਰਹਿ ਕੇ ਰੱਬ ਦੇ ਹੁਕਮ ਦੇ ਅਨੁਸਾਰ ਉੱਠਣਾ ਬੈਠਣਾ ਤੇ ਆਪਣਾ ਜੀਵਨ ਜਿਹੜਾ ਹੈ ਉਹ ਗੁਜ਼ਾਰਨਾ ਚਾਹੀਦਾ।
ਅਗਲੇ ਪੈਰੇ ਦੇ ਵਿੱਚ ਧਨੀ ਰਾਮ ਚਾਤ੍ਰਿਕ ਜੀ ਚਰਖੇ ਦੇ ਵੱਖਰੇ ਵੱਖਰੇ ਹਿੱਸਾਂ ਦੇ ਹਿੱਸਿਆਂ ਦੇ ਬਾਰੇ ਗੱਲ ਕਰਦੇ ਨੇ। ਬਾ ਏੜ ਮਾਹਿਲ ਗੁੱਡੀਆਂ ਮੁੰਨੀਆਂ, ਤਰਕਲੇ ਤੱਕ ਹੈ ਤੇਰੀ ਦੁਨੀਆ। ਇਹ ਜਿਹੜੇ ਬਾ ਏੜ ਮਾਹਿਲ ਗੁੱਡੀਆਂ ਮੁੰਨੀਆਂ ਤਰਕਲੇ ਨੇ, ਇਹ ਜਿਹੜੇ ਹੈਗੇ ਨੇ ਤਕਲੇ ਨੇ, ਤਰਕਲ ਲਿਖਿਆ, ਇਹ ਤਕਲੇ ਨੇ, ਜਿਨ੍ਹਾਂ ਜਿਹੜੇ ਨੇ ਜਿਹੜੇ ਚਰਖੇ ਦੇ ਅੰਗ ਨੇ। ਸੋ ਇਹਨਾਂ ਚਰਖੇ ਦੇ ਅੰਗਾਂ ਨੂੰ ਪ੍ਰਤੀਕ ਬਣਾ ਕੇ ਮਨੁੱਖ ਨੂੰ ਉਸ ਦੇ ਸਰੀਰ ਦੇ ਅੰਗਾਂ ਤੱਕ ਹੀ ਸੀਮਤ ਰਹਿੰਦਿਆਂ ਦੇ ਬਾਰੇ ਗੱਲ ਕਰੀ ਹੈ। ਲੱਠ ਵਿੱਚ ਧੜਕ ਡੋਰ ਵਿੱਚ ਦੌਰਾ। ਕੀ ਕਹਿੰਦੇ ਆ? ਲੱਠ ਵਿੱਚ ਧੜਕ ਡੋਰ ਡੋਰ ਵਿੱਚ ਦੌਰਾ, ਤੁਰੀ ਚੱਲੇ ਘੁੰਮਕਾਰ ਚਰਖਿਆ ਤੂੰ ਤੂੰ ਤੂੰ। ਲੱਠ ਵੀ ਚਰਖੇ ਦਾ ਹਿੱਸਾ, ਲੱਠ ਵਿੱਚ ਧੜਕ, ਲੱਠ ਦੇ ਪ੍ਰਤੀਕ ਦੇ ਨਾਲ ਉਹਨਾਂ ਨੇ ਗੱਲ ਕੀਤੀ ਹੈ ਕਿ ਲੱਠ ਦੇ ਪ੍ਰਤੀਕ ਤੇ ਸਰੀਰ ਦੀ ਤਾਕਤ ਤੇ ਡੋਰ ਦੇ ਪ੍ਰਤੀਕ ਦੇ ਨਾਲ ਉਹਨਾਂ ਨੇ ਮਨੁੱਖ ਦੀ ਭੱਜ ਦੌੜ ਦੇ ਬਾਰੇ ਗੱਲ ਕਰਦਿਆਂ ਹੋਇਆ ਕਹਿੰਦਾ ਹੈ, ਕਹਿੰਦੇ ਨੇ ਕਿ ਕਿ ਤੁਰੀ ਚੱਲੀ ਘੁੰਮਕਾਰ ਚਰਖਿਆ ਤੂੰ ਤੂੰ ਤੂੰ। ਸੋ ਇਹ ਜੀਵਨ ਜਿਹੜਾ ਹੈਗਾ ਉਹ ਘੁੰਮਕਾਰ ਪਾਉਂਦਾ ਹੀ ਰਹਿੰਦਾ। ਮੰਜ਼ਿਲ ਹੈ ਤੇਰੀ ਬਹੁਤ ਲੰਮੇਰੀ, ਤੇਰੀ ਮੰਜ਼ਿਲ ਜਿਹੜੀ ਹੈ ਉਹ ਬਹੁਤ ਲੰਮੀ ਹੈ, ਲੰਮੇਰੀ ਹੈ। ਚੱਲਦਾ ਰਹਿ ਰੱਖ ਨਿਗਾਹ ਉਚੇਰੀ। ਜਿਹੜੀ ਤੇਰੀ ਮੰਜ਼ਿਲ ਹੈ, ਅਧਿਆਤਮਕ ਮੰਜ਼ਿਲ ਹੈ, ਉਹ ਬਹੁਤ ਲੰਬੀ ਹੈ। ਚੱਲਦਾ ਰਹਿ ਰੱਖ ਨਿਗਾਹ ਉਚੇਰੀ, ਪਰ ਤੂੰ ਇਹ ਸਾਰੇ ਸੰਸਾਰਿਕ ਪਦਾਰਥਾਂ ਦੇ ਮੋਹ ਪਿਆਰ ਨੂੰ ਤਿਆਗ ਕੇ ਚੱਲਦਾ ਰਹਿ, ਆਪਣੀ ਰੱਖ ਨਿਗਾਹ ਉਚੇਰੀ, ਆਪਣੀ ਮੰਜ਼ਿਲ ਦੀ ਪ੍ਰਾਪਤੀ ਲਈ ਉੱਚੀ ਨਜ਼ਰ ਜਿਹੜੀ ਹੈ ਉਹ ਰੱਖ ਕੇ ਚੱਲਦਾ ਰਹਿ। ਇਸ ਪੜਾਅ 'ਤੇ ਰਾਤ ਲੰਘਾ ਕੇ, ਕਿ ਜੇਕਰ ਤੈਨੂੰ ਕਿਤੇ ਰਸਤੇ ਦੇ ਵਿੱਚ ਰਾਤ ਵੀ ਪੈ ਜਾਵੇ ਤਾਂ ਇਸ ਪੜਾਅ 'ਤੇ ਰਾਤ ਲੰਘਾ ਕੇ ਤੜਕੇ ਹੋ ਜਾ ਤਿਆਰ ਚਰਖਿਆ ਤੂੰ ਤੂੰ ਤੂੰ। ਤੜਕੇ ਭਾਵ ਸੂਰਜ ਚੜ੍ਹਨ ਤੋਂ ਪਹਿਲਾਂ।
ਕਿ ਰਾਤ ਬਿਤਾਉਣ ਤੋਂ ਮਗਰੋਂ ਤੜਕੇ ਉੱਠ ਕੇ ਫਿਰ ਆਪਣੇ ਸਫ਼ਰ ਨੂੰ ਤਿਆਰ ਦੇ ਲਈ, ਸਫ਼ਰ ਦੇ ਲਈ ਨੂੰ ਜਾਰੀ ਰੱਖਣ ਲਈ ਤਿਆਰ ਹੋ ਜਾਣਾ ਚਾਹੀਦਾ ਹੈ। ਭਾਵ ਹਉਮੈ ਨੂੰ ਤਿਆਗ ਕੇ ਉਸ ਪਰਮਾਤਮਾ ਜਿਹੜਾ ਸਰਬ ਸ਼ਕਤੀਮਾਨ ਹੈ, ਉਹਨੂੰ ਜਿਹੜਾ ਹੈਗਾ ਉਹਨੂੰ ਯਾਦ ਰੱਖਣਾ ਚਾਹੀਦਾ ਹੈ। ਜਦ ਤੱਕ ਚੱਲੇ ਚਲਾਈ ਜਾਵੀਂ। ਕਵੀ ਕਹਿੰਦਾ ਕਿ ਜਦੋਂ ਤੱਕ ਮਨੁੱਖੀ ਸਰੀਰ ਨੂੰ ਕਹਿੰਦਾ ਕਿ ਜਦੋਂ ਤੱਕ ਅਧਿਆਤਮਕ ਮੰਜ਼ਿਲ ਦੀ ਪ੍ਰਾਪਤੀ ਨਹੀਂ ਹੁੰਦੀ, ਉਦੋਂ ਤੱਕ ਜਿਹੜਾ ਹੈਗਾ ਉਸ ਭੱਜ ਦੌੜ ਨੂੰ ਜਾਰੀ ਰੱਖੀਂ। ਹੱਸ ਹੱਸ ਗਾ ਗਾ ਘੂਕਰ ਪਾਵੀਂ। ਹੱਸ ਹੱਸ ਕੇ ਗਾਉਂਦਾ ਚੱਲਦਾ ਰਵੇ। ਨਾਲੋਂ ਨਾਲ ਬਣਾਈ ਜਾਵੀਂ ਛੱਲੀਆਂ ਦਾ ਅੰਬਾਰ ਚਰਖਿਆ ਤੂੰ ਤੂੰ ਤੂੰ। ਕਿ ਨਾਲੋਂ ਨਾਲ ਜਿਹੜੀਆਂ ਛੱਲੀਆਂ, ਛੱਲੀਆਂ ਭਾਵ ਗਲੋਟੇ ਜਿਹੜੇ ਆ, ਉਹ ਨਾਲੋਂ ਨਾਲ ਤੂੰ ਬਣਾਈ ਰਵੀਂ। ਭਾਵ ਇੱਥੇ ਕਹਿਣ ਦੀ ਕੋਸ਼ਿਸ਼ ਕਰਦੇ ਨੇ ਧਨੀ ਰਾਮ ਚਾਤ੍ਰਿਕ ਜੀ ਕਿ ਨੇਕ ਅਮਲਾਂ ਰੂਪੀ ਸੂਤ ਜਿਹੜਾ ਹੈਗਾ, ਉਸ ਸੂਤ ਨੂੰ ਕੱਤ ਕੱਤ ਕੇ ਮੁੱਢਾਂ ਦਾ ਢੇਰ ਲਾਉਂਦਾ ਜਾਵੇ ਤੇ ਆਪਣੇ ਹਉਮੈ ਨੂੰ ਜਿਹੜਾ ਹੈ ਉਹ ਤਿਆਗ ਕੇ ਉਸ ਸਰਵ ਸ਼ਕਤੀਮਾਨ ਪਰਮਾਤਮਾ ਨੂੰ ਯਾਦ ਰੱਖੇ।